ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਸਰਦਾਰ ਰਣਜੀਤ ਸਿੰਘ ਕੁੱਕੀ ਗਿੱਲ ਜੀ ਮੌਜੂਦ ਨੇ। ਅਸੀਂ ਬਹੁਤ ਅਹਿਮ ਮੁੱਦਿਆਂ ਦੇ ਉੱਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਪੰਜਾਬੀ ਚ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋਗੇ। ਸਵਾਗਤ ਹੈ ਤੁਹਾਡਾ ਗਿੱਲ ਸਾਹਿਬ।
Thank you so much Sukhwinder, Sat Sri Akal.
Sat Sri ਅਕਾਲ। ਅੰਦਰ ਦੀਆਂ ਕਨਸੂਆਂ ਜੋ ਪੰਥਕ ਸਿਆਸਤ ਦੇ ਵਿੱਚ ਵਾਪਰ ਰਹੇ ਹੈ, ਉਹਦੇ ਬਾਰੇ ਮੀਡੀਆ ਦੇ ਜ਼ਰੀਏ ਜਾਂ ਸੂਤਰਾਂ ਮੁਤਾਬਕ ਬਹੁਤ ਕੁਝ ਬਾਹਰ ਆ ਰਿਹਾ ਹੈ। ਡੇਰਾ ਬਿਆਸ ਦੇ ਮੁਖੀ ਜਿਹੜੇ ਨੇ ਗੁਰਿੰਦਰ ਸਿੰਘ ਢਿੱਲੋਂ, ਉਹਨਾਂ ਦੀ ਭੂਮਿਕਾ ਗਿਆਨੀ ਹਰਪ੍ਰੀਤ ਸਿੰਘ ਨਾਲ ਜੋ ਮੁਲਾਕਾਤ ਹੋਈ ਸੀ ਉਸ ਤੋਂ ਅੱਗੇ ਦੀਆਂ ਗੱਲਾਂ ਚੱਲ ਰਹੀਆਂ ਕਿ ਕੀ ਉਸ ਮੁਲਾਕਾਤ ਦੇ ਬਾਰੇ ਗਿਆਨੀ ਹਰਪ੍ਰੀਤ ਸਿੰਘ ਅੱਗੇ ਆ ਕੇ ਦੱਸਣਗੇ ਜਾਂ ਫਿਰ ਉਹਦੇ ਬਾਰੇ ਗੁਰਿੰਦਰ ਸਿੰਘ ਢਿੱਲੋਂ ਦੱਸਣਗੇ। ਆਖਿਰਕਾਰ ਉਹ ਮਿੰਟਸ ਕਹਿ ਲਓ ਜਾਂ ਉਸ ਸਮੇਂ ਦੀ ਵਾਰਤਾਲਾਪ ਜਾਂ ਕਿਸ ਮੁੱਦੇ ਤੇ ਗੱਲ ਹੋਈ, ਕਿਸ ਹੈਸੀਅਤ ਨਾਲ ਗੱਲਬਾਤ ਹੋਈ, ਉਹ ਕਿਉਂ ਨਹੀਂ ਬਾਹਰ ਆ ਰਿਹਾ? ਇਹ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ ਗਿੱਲ ਸਾਹਿਬ। ਦੂਜਾ ਨਾਲੋਂ ਨਾਲ ਅਕਾਲੀ ਦਲ ਦੀ ਪੰਥਕ ਸਿਆਸਤ ਦਾ ਵੀ ਕਿ ਉਧਰ ਵੀ ਰੌਲਾ ਪਿਆ ਹੋਇਆ ਹੈ। ਗਿਆਨੀ ਰਘਬੀਰ ਸਿੰਘ ਹੋਰਾਂ ਦੀ ਚੁੱਪੀ ਜਿਹੜੀ ਹੈ ਉਹ ਬਹੁਤ ਸਾਰੇ ਸਵਾਲ ਖੜੇ ਕਰ ਰਹੀ ਹੈ। ਕਿਤੇ ਕਹਿੰਦੇ bjp ਤਾਂ ਨਹੀਂ ਪਿਛਲੇ ਦਰਵਾਜ਼ਿਓਂ ਇਹਨਾਂ ਸਾਰੇ ਮਾਮਲਿਆਂ ਨੂੰ ਹੈਂਡਲ ਕਰਨ ਦੀ ਕੋਸ਼ਿਸ਼ ਕਰ ਰਹੀ ਜਾਂ ਇਹਨਾਂ ਨਾਲ ਨਜਿੱਠ ਰਹੀ, ਜਾਂ ਕਿਹੜੀ ਪਲੈਨਿੰਗ ਇਹੋ ਜਿਹੀ ਪੰਥਕ ਸਿਆਸਤ ਵਿੱਚ ਤਿਆਰ ਹੋ ਰਹੀ ਹੈ ਕਿ sukhbir badal ਦੀ ਧਿਰ ਨੂੰ ਮਜ਼ਬੂਤ ਕਰਨਾ ਹੈ ਜਾਂ ਫਿਰ ਬਾਗੀਆਂ ਨੂੰ ਤੇ ਦਾਗੀਆਂ ਨੂੰ ਕਿਵੇਂ ਇਕੱਠਿਆਂ ਕਰਨਾ ਹੈ। ਇਹ ਸਾਰਾ ਕੁਝ ਚੱਲ ਰਿਹਾ ਹੈ, ਇਹਨੂੰ ਸਾਰਿਆਂ ਨੂੰ ਸਮਝਣਾ ਚਾਹਾਂਗੇ। ਤੁਸੀਂ ਕੀ ਇਹ ਐਨਾਲਿਸਿਸ ਕਰਦੇ ਹੋ ਇਸ ਸਭ ਦਾ?
ਇਹ ਨਾ ਸਾਰੀਆਂ ਬੜੀਆਂ ਸਰਪ੍ਰਾਈਜ਼ਿੰਗ ਡਿਵੈਲਪਮੈਂਟਸ ਹੈਗੀਆਂ ਨੇ, ਕਿਉਂਕਿ ਡੇਰਾ ਬਿਆਸ ਦੇ ਮੁਖੀ ਦਾ ਪੰਥਕ ਸਿਆਸਤ ਵਿੱਚ ਆਉਣਾ ਤੇ ਦਖਲਅੰਦਾਜ਼ੀ ਕਰਨੀ, ਇਹ ਇੱਕ ਤਰ੍ਹਾਂ ਨਾਲ ਡਾਇਰੈਕਟ ਚੈਲੰਜ ਹੈਗਾ ਅਕਾਲ ਤਖਤ ਸਾਹਿਬ ਦੇ ਡਾਇਰੈਕਟਿਵਸ ਦਾ। ਕਿਉਂਕਿ ਪਹਿਲੇ ਇਹਨਾਂ ਨੇ ਕੁਛ ਦਿਨ ਪਹਿਲੇ ਜੋ ਕਨਸੋਆਂ ਆਈਆਂ ਨੇ, ਇਹਨਾਂ ਨੇ ਪਹਿਲੇ ਸੁਖਬੀਰ ਸਿੰਘ ਬਾਦਲ ਨਾਲ ਗੁਰੂਗ੍ਰਾਮ ਦੇ ਵਿੱਚ ਮੀਟਿੰਗ ਕੀਤੀ ਉਹਨਾਂ ਦੇ ਘਰ 'ਚ। ਉਸ ਤੋਂ ਬਾਅਦ ਉਹਨਾਂ ਨੇ ਕੁਛ ਦਿਨਾਂ ਬਾਅਦ, ਹੁਣ ਦੋ ਦਿਨ ਪਹਿਲੇ ਇਹਨਾਂ ਨੇ ਜਥੇਦਾਰ ਹਰਪ੍ਰੀਤ ਸਿੰਘ ਨਾਲ ਮੁਲਾਕਾਤ ਕੀਤੀ ਹੈ ਬਠਿੰਡੇ ਵਿੱਚ, ਤੇ ਉੱਥੇ ਰਖੜਾ ਵੀ, ਸਰਜੀਤ ਸਿੰਘ ਰਖੜਾ ਵੀ ਮੌਜੂਦ ਸੀ ਉਸ ਮੀਟਿੰਗ ਦੇ ਵਿੱਚ। ਪਰ ਉਹ ਕਹਿੰਦੇ ਵੀ ਇਹ ਮੀਟਿੰਗ ਇਹਨਾਂ ਦੀ ਇਕੱਲਿਆਂ ਦੀ ਹੋਈ ਹੈ, ਮੈਂ ਮੀਟਿੰਗ ਵਿੱਚ ਨਹੀਂ ਸੀ ਬੈਠਾ। ਪਰ ਜਿਹੜਾ ਹੈਗਾ ਇਹਦੇ ਨਾਲ ਸਵਾਲ ਕਈ ਖੜੇ ਹੁੰਦੇ ਹੈਗੇ ਆ। ਵੱਡਾ ਸਵਾਲ ਤਾਂ ਇਹ ਆ ਵੀ ਕੀ ਜਿਹੜੇ ਬਾਬਾ ਬਿਆਸ ਵਾਲੇ ਹੈਗੇ ਆ, ਉਹ ਅਕਾਲ ਤਖਤ ਸਾਹਿਬ ਨਾਲੋਂ ਜ਼ਿਆਦਾ ਵੱਡੇ ਹੈਗੇ ਆ? ਵੀ ਜੇ ਅਕਾਲ ਤਖਤ ਸਾਹਿਬ ਦੇ ਡਾਇਰੈਕਟਿਵਸ ਨੂੰ ਮਨਾਉਣ ਲਈ ਬਿਆਸ ਦੇ ਮੁਖੀ ਨੂੰ ਆਉਣਾ ਪਵੇ ਪੰਥਕ ਸਿਆਸਤ ਦੇ ਵਿੱਚ, ਤਾਂ ਫਿਰ ਮੇਰਾ ਖਿਆਲ ਹੈ ਸਿੱਖਾਂ ਨੂੰ ਵੀ ਦੁਬਾਰਾ ਸੋਚਣਾ ਪਊਗਾ ਵੀ ਸਾਡੀ ਸਰਵੋੱਚਮ ਸੰਸਥਾ ਅਕਾਲ ਤਖਤ ਸਾਹਿਬ ਹੈਗਾ ਕਿ ਬਿਆਸ ਦਾ ਡੇਰੇ ਦੇ ਮੁਖੀ ਹੈਗੇ ਆ। ਇਸ ਦੇ ਨਾਲ ਕਈ ਹੋਰ ਵੀ ਸਵਾਲ ਖੜੇ ਹੁੰਦੇ ਹੈਗੇ ਵੀ ਇਸ ਤਰ੍ਹਾਂ ਦਾ ਇਹਦਾ ਪਿੱਛੇ ਮੰਤਵ ਕੀ ਹੈਗਾ।
ਵੀ ਇਹ ਕਿਸੇ ਤਰ੍ਹਾਂ ਨਾਲ ਕਿਤੇ ਭਾਰਤੀ ਜਨਤਾ ਪਾਰਟੀ ਦੀ ਗੇਮ ਪਲਾਨ ਤਾਂ ਨਹੀਂ ਖੇਡ ਰਹੇ ਹੈਗੇ, ਜਾਂ ਉਹਨਾਂ ਰਾਹੀਂ ਕੋਈ ਇਹ ਆਪਣਾ ਪੈਚ ਵਰਕ ਕਰਕੇ ਕੋਈ ਮਿਡਲ ਗਰਾਊਂਡ ਲੱਭ ਰਹੇ ਹੈਗੇ ਆ ਤਾਂ ਕਿ ਬਾਦਲ ਅਕਾਲੀ ਦਲ ਨੂੰ ਦੁਬਾਰਾ ਸੁਰਜੀਤ ਕੀਤਾ ਜਾ ਸਕੇ ਪੰਥਕ ਸਿਆਸਤ ਦੇ ਵਿੱਚ, ਜਿਹੜੀ ਕਿ ਹੁਣ ਆਪਣੇ ਸਾਹਮਣੇ ਆ। ਜਦੋਂ ਸਿਵਿਕ ਇਲੈਕਸ਼ਨਸ ਹੋਈਆਂ ਨੇ ਤਾਂ ਇਹਨਾਂ ਨੂੰ ਕੁੱਲ ਗਿਆਰਾਂ ਸੀਟਾਂ ਆਈਆਂ ਨੇ ਸਾਰੇ ਪੰਜਾਬ ਚੋਂ। ਸੋ ਇਹ ਤਾਂ ਆਪਣੇ ਸਾਹਮਣੇ ਸਾਫ਼ ਦਿਖਾਈ ਦੇ ਰਿਹਾ ਵੀ ਇਹ ਆਪਣਾ ਗਰਾਊਂਡ ਤੋਂ ਬਿਲਕੁਲ ਇਹਨਾਂ ਦੀ ਸਿਆਸਤ ਜਿਹੜੀ ਆ ਉਹ ਖਿਸਕ ਚੁੱਕੀ ਹੈਗੀ ਆ।
ਜੀ
ਹੁਣ ਇਹਨੂੰ ਇਹ ਕਿਸ ਤਰ੍ਹਾਂ ਬਿਲਡ ਅਪ ਕਰਦੇ ਹੈਗੇ ਆ, ਜਦ ਕਿ ਸਰ ਪਰਮਜੀਤ ਸਿੰਘ ਸਰਨਾ ਨੇ ਵੀ ਜਥੇਦਾਰ ਹਰਪ੍ਰੀਤ ਸਿੰਘ ਤੇ ਕੁਐਸਚਨ ਖੜਾ ਕੀਤਾ ਹੈਗਾ ਕਿ ਉਹਨਾਂ ਦੀ ਜੋ ਡੇਰਾ ਬਿਆਸ ਮੁਖੀ ਦੇ ਨਾਲ ਮੀਟਿੰਗ ਹੋਈ ਹੈਗੀ, ਉਹਦੇ ਬਾਰੇ ਜੋ ਵੀ ਵਾਰਤਾਲਾਪ ਹੋਈ ਆ ਉਹਨੂੰ ਜਨਤਕ ਕੀਤਾ ਜਾਵੇ, ਤਾਂ ਕਿ ਜਿਹੜੇ ਹੋਰ ਸ਼ੰਕੇ ਖੜੇ ਹੁੰਦੇ ਹੈਗੇ ਆ ਉਹਨਾਂ ਨੂੰ ਮਤਲਬ ਕਿ ਸ਼ੰਕੇ ਖੜੇ ਹੋਣ ਤੇ ਉਹਨਾਂ ਤੇ ਸਵਾਲ ਦਾ ਜਵਾਬ ਦਿੱਤਾ ਜਾਵੇ, ਜਿਹੜਾ ਕਿ ਉਹਨਾਂ ਦਾ ਮੇਰਾ ਖਿਆਲ ਆ ਵੀ ਉਹਨਾਂ ਨੇ ਸਹੀ ਮੁੱਦਾ ਉਠਾਇਆ ਹੈਗਾ ਸਰ ਪਰਮਜੀਤ ਸਿੰਘ ਸਰਨਾ ਨੇ। ਸੋ ਇਹ ਜਿਹੜੀ ਇਹਨਾਂ ਦੀਆਂ ਐ ਬੰਦ ਕਮਰਾ ਮੀਟਿੰਗਸ ਪਹਿਲੇ ਇਹਨਾਂ ਦੀਆਂ ਇਸੇ ਤਰ੍ਹਾਂ amit shah ਨਾਲ ਹੋਈਆਂ ਸੀਗੀਆਂ ਜਦੋਂ ਇਹ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸੀਗੇ, ਤੇ ਉਹ ਮੰਨਦੇ ਵੀ ਹੈਗੇ, ਜਿੰਨੀਆਂ ਕਲਿੱਪਸ ਬਾਹਰ ਆਈਆਂ ਹੈਗੀਆਂ ਕਿ ਹਾਂ ਮੇਰੇ ਸੰਬੰਧ ਹੈਗੇ ਆ, ਠੀਕ ਆ, ਐਸ ਜਥੇਦਾਰ ਤੁਹਾਨੂੰ ਕੋਈ ਵੀ ਮਿਲ ਸਕਦਾ ਹੈਗਾ, ਤੁਸੀਂ ਆਪਣਾ ਜਿਹੜਾ ਆਪਣਾ ਸੋਸ਼ਲ ਜੀਵਨ ਆ ਉਹ ਕਿਸ ਤਰ੍ਹਾਂ ਤੁਸੀਂ ਵਿਚਰਦੇ ਹੈਗੇ ਆ ਉਹਦੇ ਤੇ ਠੀਕ ਆ। ਜਦੋਂ ਤੁਸੀਂ ਕਿਸੇ ਮੁਖੀ ਹੈਗੇ ਇੱਕ ਮਤਲਬ ਕਿ ਸਰਵੋੱਚਮ ਅਕਾਲ ਤਖਤ ਸਾਹਿਬ ਦੇ, ਤਾਂ ਉਦੋਂ ਕੁਐਸਚਨ ਕਰਨੇ ਵੀ ਤੇ ਉੱਠਣੇ ਸੁਭਾਵਿਕ ਹੈਗੇ ਆ। ਸੋ ਇਹ ਚੀਜ਼ਾਂ ਸਾਰੀਆਂ ਇੱਕ ਕਨਫਿਊਜ਼ਨ ਸਟੇਟ ਕ੍ਰੀਏਟ ਕਰਦੀਆਂ ਨੇ ਸਿੱਖ ਪੰਥ ਦੇ ਅੰਦਰ। ਸੋ ਇਹਨਾਂ ਬਾਰੇ ਕਲੈਰਿਟੀ ਦੇਣੀ ਬਹੁਤ ਜ਼ਰੂਰੀ ਹੈਗੀ ਆ। ਮੈਂ ਆਪਾਂ ਵੀ ਇਹੀ ਸੋਚਦੇ ਆ ਕਿ ਇਹਨਾਂ ਨੂੰ ਆਪਣੇ ਵੱਲੋਂ ਪੂਰਾ ਦੱਸਣਾ ਚਾਹੀਦਾ ਵੀ ਕਿਸ ਮੰਤਵ ਨਾਲ ਮੀਟਿੰਗ ਹੋਈ ਆ ਤੇ ਉਹਦਾ ਕੀ ਆਦੇਸ਼ ਹੈਗਾ।
ਗਿੱਲ ਸਾਹਿਬ, ਇੱਕ ਹੋਰ ਵੱਡੀ ਗੱਲ ਹੈ ਨਾ ਕਿ ਇੱਕ ਜਥੇਦਾਰ ਦਾ, ਕਿਉਂਕਿ ਜਦੋਂ ਸਿੱਖ ਧਰਮ ਦੇ ਵਿੱਚ ਡੇਰਾਵਾਦ ਦੀ ਗੱਲ ਆਉਂਦੀ ਹੈ ਤਾਂ ਇੱਕ ਜਥੇਦਾਰ ਦਾ ਇੱਕ ਡੇਰੇ ਦੇ ਮੁਖੀ ਦੇ ਨਾਲ, ਉਹ ਵੀ ਉਹ ਜਿਹਦਾ ਸਿੱਖ ਫਲਸਫੇ ਦੇ ਨਾਲ ਜਾਂ ਸਿੱਖ ਮਸਲਿਆਂ ਦੇ ਨਾਲ ਜਾਂ ਸਿੱਖ ਸਿਆਸਤ ਦੇ ਨਾਲ ਕਹਿ ਲਓ ਜਾਂ ਸਿੱਖ ਪੰਥ ਦੇ ਭਾਵਨਾਵਾਂ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਇਹਦੇ ਵਿੱਚ। ਜਿਵੇਂ ਡੇਰਾ ਰਾਮ ਰਹੀਮ ਦਾ ਚੱਲਦਾ ਉਹ ਠੀਕ ਆ, ਉਹ ਆਪਣੇ ਵੱਖਰੇ ਢੰਗ ਨਾਲ ਚੱਲਦਾ, ਇਹ ਵੱਖਰੇ ਢੰਗ ਨਾਲ ਗੁਰਬਾਣੀ ਨੂੰ ਇਹ ਵੀ ਕੋਟ ਕਰਦੇ ਨੇ, ਪਰ ਇੱਕ ਵੱਖਰੇ ਢੰਗ ਨਾਲ ਡੇਰਾਵਾਦ ਨੂੰ ਪ੍ਰਮੋਟ ਕਰਨ ਵਾਲੇ ਪਾਸੇ ਨਹੀਂ ਤੁਰਿਆ ਜਾ ਰਿਹਾ। ਇੱਕ ਨੌਜਵਾਨ ਪੀੜ੍ਹੀ ਅੱਜ ਦੀ ਜਿਹੜੀ ਹੈ ਉਹਨਾਂ ਦੇ ਮਨਾਂ 'ਚ ਕੀ ਸੁਨੇਹਾ ਦਿੱਤਾ ਜਾਏਗਾ? ਆਲਰੇਡੀ ਜਿਹੜੇ ਬਾਕੀ ਡੇਰਿਆਂ ਨੂੰ ਲੈ ਕੇ ਜਿਵੇਂ ਦੂਸ਼ਣਬਾਜ਼ੀ ਦੇ ਜਾਂ ਸ਼ੋਸ਼ਣ ਦੇ, ਬੱਚਿਆਂ ਦੇ ਨਾਲ ਰੇਪ ਦੇ ਉਹ ਇਲਜ਼ਾਮ ਲੱਗੇ, ਉੱਥੇ ਵੀ ਜਥੇਦਾਰਾਂ ਦੀ ਚੁੱਪੀ ਰਹੀ, ਇਹਨਾਂ ਮਾਮਲਿਆਂ ਤੇ ਵੀ ਜਥੇਦਾਰਾਂ ਦੀ ਚੁੱਪੀ ਹੈ, ਤਾਂ ਫਿਰ ਕੀ ਮੈਸੇਜ ਦੇਣ ਦੀ ਕੋਸ਼ਿਸ਼ ਹੋ ਰਹੀ ਹੈ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਜਾਂ ਕੌਮ ਨੂੰ ਕੀ ਸੰਦੇਸ਼ ਦੇਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਤੁਸੀਂ ਡੇਰਾਵਾਦ ਨੂੰ ਹੁੰਗਾਰਾ ਦੇ ਰਹੇ ਹੋ ਗਿਆਨੀ ਹਰਪ੍ਰੀਤ ਸਿੰਘ ਇਸ ਮਾਮਲੇ ਤੇ ਖੁੱਲ੍ਹ ਕੇ ਕਿਉਂ ਨਹੀਂ ਬੋਲਦੇ ਜਾਂ ਖੁੱਲ੍ਹ ਕੇ ਸਾਹਮਣੇ ਕਿਉਂ ਨਹੀਂ ਆਉਂਦੇ? ਜੇ ਕਹਿਣ ਕਿ ਉਹ ਜੀ ਅਕਾਲ ਤਖਤ ਸਾਹਿਬ ਆਏ ਜਾਂ ਗੁਰੂ ਘਰ ਆਏ, ਨਤਮਸਤਕ ਹੋਣ ਆਏ, ਉੱਥੇ ਇੱਕ ਆਮ ਸ਼ਰਧਾਲੂ ਵਾਂਗੂ ਹਰ ਕੋਈ ਆਉਂਦਾ ਜਾਂ ਵੀਆਈਪੀ ਵੀ ਬਣ ਕੇ ਆਵੇ, ਉਹਨਾਂ ਦਾ ਉਹੋ ਜਿਹਾ ਸਵਾਗਤ ਹੁੰਦਾ। ਪਰ ਗੱਲ ਤਾਂ ਇਹ ਹੈ ਵੀ ਜਦੋਂ ਦੋ ਧਿਰਾਂ ਆਪਸ ਦੇ ਵਿੱਚ, ਮਤਲਬ ਕਿ ਜਿਨ੍ਹਾਂ ਦਾ ਇਹ ਜਥੇਦਾਰ ਤੇ ਉਹਨਾਂ ਦਾ ਜ਼ਮੀਨ ਅਸਮਾਨ ਦਾ ਫਰਕ ਹੈ ਕਿ ਇੱਕ ਕੌਮ ਦੀ ਅਗਵਾਈ ਕਰ ਰਹੇ ਨੇ, ਇੱਕ ਇੱਕ ਡੇਰਾ ਚਲਾ ਰਹੇ ਨੇ, ਉਹਨਾਂ ਨਾਲ ਮਿਲਣਾ, ਇਹਦੇ ਉੱਤੇ ਸਪਸ਼ਟ ਕਿਉਂ ਨਹੀਂ ਹੋਇਆ ਜਾਂਦਾ ਜਾਂ ਕੀ ਇਹ ਢਾਹ ਨਹੀਂ ਲਾਈ ਜਾ ਰਹੀ ਜਥੇਦਾਰਾਂ ਦੀ ਆਪਣੀ ਪਾਵਰ ਨੂੰ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂਸੱਤਾ ਨੂੰ?
ਨਹੀਂ, ਇਹਦੇ ਬਾਰੇ ਤਾਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਵੀ ਕਲੈਰੀਫਿਕੇਸ਼ਨ ਦੇਣੀ ਚਾਹੀਦੀ ਆ ਵੀ ਕੀ ਉਹ ਐਸ ਇਸ ਤਰ੍ਹਾਂ ਦੇ ਉਪਵਾਦ ਨੂੰ ਉਹ ਅਪਰੂਵ ਕਰਦੇ ਹੈਗੇ ਆ ਕਿ ਡਿਸਅਪਰੂਵ ਕਰਦੇ ਹੈਗੇ ਆ, ਤੇ ਉਹਨਾਂ ਵੱਲੋਂ ਕੀ ਡਾਇਰੈਕਟਿਵਸ ਹੈਗੇ ਆ ਵੀ ਕੀ ਆਪਾਂ ਡੇਰਾਵਾਦ ਦੇ ਨਾਲ ਸਿੱਖ ਕੌਮ ਨੇ ਮਿਕਸ ਹੋਣਾ ਆਪਸ 'ਚ ਕਿ ਨਹੀਂ ਹੋਣਾ। ਕਿਉਂਕਿ ਇਸ ਤੋਂ ਪਹਿਲੇ ਵੀ ਜਿਹੜੇ ਬਿਆਸ ਦੇ ਮੁਖੀ ਨੇ ਇਹ ਸਰਦਾਰ ਗੁਰਵਿੰਦਰ ਸਿੰਘ ਢਿੱਲੋਂ, ਇਹ ਪਹਿਲੇ ਵੀ ਇਹਨਾਂ ਦੇ ਸਰਦਾਰ ਬਲਜੀਤ ਸਿੰਘ ਦਾਦੂਵਾਲ ਨਾਲ ਵੀ ਇਹਨਾਂ ਦੇ ਸੰਬੰਧ ਹੈਗੇ ਨੇ ਜਿਹੜੇ ਕਿ ਪਬਲਿਕ ਡੋਮੇਨ ਵਿੱਚ ਹੈਗੇ ਆ। ਇਸੇ ਤਰ੍ਹਾਂ ਜਦੋਂ ਗੁਰਦੁਆਰੇ ਦਾ ਇਹਨਾਂ ਦਾ ਰੌਲਾ ਪਿਆ ਸੀਗਾ ਤਾਂ ਉਸ ਟਾਈਮ ਤੇ ਤੇ ਉਸ ਤੋਂ ਬਾਅਦ ਵੀ ਇਹਨਾਂ ਦੇ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਵੀ ਮੀਟਿੰਗਸ ਹੋਈਆਂ ਨੇ। ਸੋ ਇਹ ਗੱਲਾਂ ਤਾਂ ਹੁਣ ਪੰਥਕ ਦੇ ਵਿੱਚ ਇਹ ਸਵਾਲ ਤਾਂ ਖੜੇ ਕਰਦੇ ਨੇ ਵੀ ਕੀ ਆਪਾਂ ਮਾਨਤਾ ਦੇਣੀ ਹੈਗੀ ਆ ਡੇਰਾਵਾਦ ਨੂੰ ਕਿ ਨਹੀਂ ਦੇਣੀ ਹੈਗੀ, ਕਿਉਂਕਿ ਆਪਣਾ ਡੇਰਾਵਾਦ ਨਾਲ ਸਿੱਖ ਕੌਮ ਦਾ ਕੋਈ ਰਾਬਤਾ ਨਹੀਂ ਹੋਣਾ ਚਾਹੀਦਾ ਜੇ ਆਪਾਂ ਸਿੱਖ ਫਲਸਫੇ ਦੇ ਨਾਲ ਚੱਲਦੇ ਹੈਗੇ ਆ। ਸੋ ਇਸ ਕਰਕੇ ਇਹ ਡਾਇਰੈਕਟ ਇਨ ਕਨਫਲਿਕਟ ਹੈਗਾ। ਸੋ ਇਹਦੇ ਬਾਰੇ ਮੇਰਾ ਖਿਆਲ ਆ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਕੋਈ ਡਾਇਰੈਕਟਿਵ ਆਉਣਾ ਚਾਹੀਦਾ ਹੈਗਾ, ਕਿਉਂਕਿ ਜੇ ਸੁਖਬੀਰ ਸਿੰਘ ਬਾਦਲ ਵੀ ਮੀਟਿੰਗ ਕਰ ਰਿਹਾ ਹੈਗਾ ਤਾਂ ਉਹ ਅਕਾਲੀ ਦਲ ਬਾਦਲ ਦਾ ਹਜੇ ਪ੍ਰਮੁੱਖ ਹੈਗਾ, ਚਾਹੇ ਉਹਨਾਂ ਨੇ ਅਸਤੀਫਾ ਦਿੱਤਾ ਹੋਇਆ ਪਰ ਅਸਤੀਫਾ ਪ੍ਰਵਾਨ ਨਹੀਂ ਹੋਇਆ ਹੈਗਾ। ਸੋ ਇਸ ਕਰਕੇ ਇਹ ਚੀਜ਼ਾਂ ਕੁਐਸਚਨਸ ਖੜੀਆਂ ਕਰਦੀਆਂ ਨੇ ਵੀ ਕੀ ਹੁਣ ਪੰਥ ਦੇ ਜਿਹੜੇ ਮਸਲੇ ਹੈਗੇ ਆ ਉਹ ਆਪਾਂ ਨੂੰ ਡੇਰੇ ਦੇ ਮੁਖੀ ਹੱਲ ਕਰਾਇਆ ਕਰਨਗੇ।
ਬਿਲਕੁਲ। ਅੱਛਾ, ਹੁਣ ਉਧਰ ਸੁਖਬੀਰ ਸਿੰਘ ਬਾਦਲ ਦੇ ਨਾਲ ਕਹਿੰਦੇ ਮੀਟਿੰਗਾਂ ਦਾ ਸਿਲਸਿਲਾ ਹਾਈ ਲੈਵਲ ਕਹਿ ਲਓ ਜਾਂ ਅੰਦਰ ਖਾਤੇ ਕਹਿ ਲਓ, ਕਿਸੇ ਵੀ ਢੰਗ ਦੇ ਨਾਲ, ਕਿਉਂਕਿ ਦੋ ਦਸੰਬਰ ਤੋਂ ਲੈ ਕੇ ਦੋ ਜਨਵਰੀ ਆਉਣ ਵਾਲੀ ਹੋ ਗਈ, ਮਹੀਨੇ ਦਾ ਸਮਾਂ ਹੋ ਜਾਣਾ, ਹਾਲੇ ਤੱਕ ਨਾ ਤੇ ਅਸਤੀਫਿਆਂ ਤੇ ਗੱਲ ਹੋਈ, ਨਾ ਕਮੇਟੀ ਤੇ ਗੱਲ ਹੋਈ, ਨਾ ਜਥੇਦਾਰਾਂ ਨੂੰ ਕੋਈ ਉਸ ਤਰੀਕੇ ਨਾਲ ਜਵਾਬ ਦਿੱਤਾ ਗਿਆ, ਨਾ ਜਥੇਦਾਰਾਂ ਨੇ ਖੁੱਲ੍ਹ ਕੇ ਆ ਕੇ ਕਿਹਾ ਕਿ ਆਖਰਕਾਰ ਹੁਕਮਨਾਮੇ 'ਚ ਜੋ ਹੁਕਮ ਹੋਏ ਸੀ ਉਹਨਾਂ ਨੂੰ ਲਟਕਾਇਆ ਕਿਉਂ ਜਾ ਰਿਹਾ। ਜੋ ਮੀਟਿੰਗਾਂ ਹੋ ਰਹੀਆਂ ਉਹਨਾਂ ਦਾ ਅਸੀਂ ਕੀ ਸਮਝੀਏ ਕਿ ਕੀ ਉਹ ਪੰਥਕ ਸਿਆਸਤ ਨੂੰ ਕੋਈ ਨਵਾਂ ਮੋੜਾ ਦੇਣ ਲਈ ਹੋ ਰਹੀ ਹੈ ਜਾਂ ਸੁਖਬੀਰ ਸਿੰਘ ਬਾਦਲ ਨੂੰ ਬਚਾਉਣ ਲਈ ਹੋ ਰਹੀ ਹੈ ਕਿ ਨਵੀਂ ਅਕਾਲੀ ਧਿਰ ਖੜੀ ਕਰਨ ਲਈ ਹੋ ਰਹੀ ਹੈ? ਉਹਨਾਂ ਦਾ ਮੋਟਿਵ ਕੀ ਹੋ ਸਕਦਾ?
ਉਹਨਾਂ ਦਾ ਡਾਇਰੈਕਟ ਮੋਟਿਵ ਹੈਗਾ ਕਿ open defiance to Akal Takht Sahib ਜਥੇਦਾਰ। ਉਹਨਾਂ ਦੇ ਜਿਹੜੇ ਦਿਸ਼ਾ ਨਿਰਦੇਸ਼ ਹੈਗੇ ਦੋ ਦਸੰਬਰ ਵਾਲੇ, ਉਹਨਾਂ ਪ੍ਰਤੀ ਇਹਨਾਂ ਦੀ ਡਿਫਾਇੰਸ ਹੈਗੀ ਆ ਕਿ ਅਸੀਂ ਇਹ ਨਾ ਤਾਂ ਇਹ ਉਹਨਾਂ ਦੇ ਸੰਦੇਸ਼ ਨੂੰ ਮੰਨ ਰਹੇ ਹੈਗੇ ਆ ਤੇ ਨਾ ਖੁੱਲ੍ਹ ਕੇ ਇਨਕਾਰ ਕਰ ਰਹੇ ਹੈਗੇ ਆ, ਵਿੱਚ ਵਿਚਾਲੇ ਚੱਲ ਰਹੇ ਹੈਗੇ ਆ। ਉਸੇ ਬਾਬਤ ਇਹਨਾਂ ਨੇ ਹੁਣ ਜਿਹੜਾ ਕਨਸੋ ਆਈ ਆ ਕਿ ਇਹ ਮੀਟਿੰਗਸ ਕੀਤੀਆਂ ਇਹਨਾਂ ਨੇ ਕੋਰ ਕਮੇਟੀ ਮੈਂਬਰਸ ਨਾਲ ਤੇ ਜ਼ਿਲ੍ਹਾ ਜਥੇਦਾਰਾਂ ਦੇ ਨਾਲ, ਤੇ ਉਹ ਕਿਸ ਮੰਤਵ ਨਾਲ ਕੀਤੀਆਂ ਨੇ ਇਸ ਬਾਰੇ ਕੋਈ ਰਿਪੋਰਟ ਬਾਹਰ ਨਹੀਂ ਆਈ, ਪਰ ਇਹ ਸ਼ੋਰ ਹੈਗਾ ਕਿ ਇਹਨਾਂ ਦੀਆਂ ਮੀਟਿੰਗਸ ਹੋਈਆਂ ਨੇ, ਉਸ ਨਾਲ ਕੀ ਇਹ ਆਪਣੀ ਪੋਜੀਸ਼ਨ ਨੂੰ ਹੋਰ ਪਾਵਰਫੁਲ ਬਣਾ ਰਹੇ ਹੈਗੇ ਆ ਕਿ ਕੀ ਉਹਨਾਂ ਦਾ ਵਿਸ਼ਵਾਸ ਜਿੱਤ ਰਹੇ ਹੈਗੇ ਆ। ਇਹ ਇਹ ਵੀ ਕਿਹਾ ਜਾ ਰਿਹਾ ਕਿ ਸ਼ਾਇਦ ਉਹ ਕਹਿ ਰਹੇ ਆ ਕਿ ਤੁਸੀਂ ਵੱਧ ਤੋਂ ਵੱਧ ਆਪਣੀ ਮੈਂਬਰਸ਼ਿਪ ਜਿਹੜੀ ਮੁਹਿੰਮ ਆ ਉਹਨੂੰ ਚਲਾਓ ਤੇ ਜਿਹੜੇ ਡੈਲੀਗੇਟਸ ਇਹਨਾਂ ਦੇ ਪੱਖੀ ਡੈਲੀਗੇਟਸ ਹੈਗੇ ਨੇ ਉਹਨਾਂ ਨੂੰ ਚੁਣ ਕੇ ਭੇਜੋ, ਤਾਂ ਕਿ ਜਿਹੜੀ ਇਹ ਬੈਕਡੋਰ ਐਂਟਰੀ ਦੇ ਰਾਹੀਂ ਜੇ ਰਿਜ਼ਾਈਨ ਵੀ ਕਰਦੇ ਹੈਗੇ ਆ ਤਾਂ ਬੈਕਡੋਰ ਐਂਟਰੀ ਰਾਹੀਂ ਮੁੜ ਪ੍ਰਧਾਨ ਇਹ ਬਣ ਸਕਣ, ਕਿਉਂਕਿ ਇਸ ਇਹਨਾਂ ਦੀ ਜਿੰਨੀਆਂ ਵੀ ਚੱਲ ਰਹੀਆਂ ਨੇ ਇਹਨਾਂ ਦੀਆਂ ਮੀਟਿੰਗਸ ਜਾਂ ਜੋ ਕੁਛ ਵੀ ਆ, ਉਹਦੇ ਰਾਹੀਂ ਇਹ ਦਰਸਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ ਕਿ ਇਹ ਓਪਨ ਡਿਫਾਇੰਸ ਹੈਗੇ ਆ ਅਕਾਲ ਤਖਤ ਸਾਹਿਬ ਦੇ ਜਿਹੜੇ ਦਿਸ਼ਾ ਨਿਰਦੇਸ਼ ਨੇ।
ਤੇ ਉਧਰ ਸ਼੍ਰੋਮਣੀ ਕਮੇਟੀ ਦੀਆਂ ਮੀਟਿੰਗਾਂ ਦਾ ਵਾਰ-ਵਾਰ ਰੱਦ ਹੋਣਾ, ਉਹਦੇ ਬਾਰੇ ਵੀ ਬਹੁਤ ਚਰਚਾ ਹੈ ਕਿ ਜੀ ਸ਼ਾਇਦ ਨਰੈਣ ਸਿੰਘ ਚੌੜਾ ਬਾਰੇ ਮੀਟਿੰਗ ਹੋਣੀ ਹੈ ਜਾਂ ਉਹ ਮਤਿਆਂ ਨੂੰ ਰੱਦ ਕੀਤਾ ਜਾਣਾ ਹੈ ਜਾਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਫੈਸਲਾ ਹੋਣਾ ਹੈ। ਪਹਿਲਾਂ ਤਾਂ ਇਹ ਗੱਲ ਹੁੰਦੀ ਹੈ ਕਿ ਜੀ ਹੰਗਾਮੀ ਮੀਟਿੰਗ ਸੱਦੀ ਜਾ ਰਹੀ ਆ, ਉਹ ਹੰਗਾਮੀ ਤੋਂ ਪਤਾ ਲੱਗ ਜਾਂਦਾ ਵੀ ਆਖਿਰਕਾਰ ਕੀ ਉੱਥੇ ਫੈਸਲੇ ਹੋ ਸਕਦੇ ਨੇ ਜਾਂ ਕਿੰਨੀ ਕੁ ਉਹਦੇ ਵਿੱਚ ਕਾਹਲ ਹੋ ਸਕਦੀ ਹੈ। ਫਿਰ ਯਕਦਮ ਉਹਨਾਂ ਨੂੰ ਡਿਲੇ ਕਰਨਾ ਜਾਂ ਉਹਨਾਂ ਨੂੰ ਲਮਕਾਉਣਾ ਜਾਂ ਉਹਨਾਂ ਨੂੰ ਰੱਦ ਕਰਨਾ, ਭਾਵੇਂ ਹੁਣ ਚਲੋ ਹੁਣ ਤਾਂ ਬਹਾਨਾ ਇਹ ਮਿਲ ਗਿਆ ਨਾ ਕਿ ਜੀ ਉਧਰ ਪੰਜਾਬ ਬੰਦ ਹੈ, ਚਲੋ ਇਕੱਤੀ ਤਰੀਕ ਦੀ ਕਰ ਲਓ, ਕੱਲ੍ਹ ਦਾ ਪੰਜਾਬ ਬੰਦ ਹੈ। ਪਹਿਲਾਂ ਮੀਟਿੰਗ ਦਾ ਰੱਦ ਹੋਣਾ ਜਾਂ ਹੰਗਾਮੀ ਹਾਲਤ 'ਚ ਸੱਦਣਾ ਤੇ ਉਹਨੂੰ ਫਿਰ ਗੁਪਚੁਪ ਤਰੀਕੇ ਨਾਲ, ਜਿਵੇਂ ਬਾਕੀ ਸ਼੍ਰੋਮਣੀ ਕਮੇਟੀ ਮੈਂਬਰ ਜਿਹੜੇ ਮਤਲਬ ਅੰਤਰਿਮ ਕਮੇਟੀ ਲਾ ਲਓ ਜਾਂ ਕਈਆਂ ਨਾਲ ਗੱਲ ਹੋਵੇ ਤੇ ਉਹ ਕਹਿੰਦੇ ਨੇ ਕਿ ਜੀ ਸਾਨੂੰ ਏਜੰਡੇ ਦਾ ਪਤਾ ਹੀ ਨਹੀਂ, ਪਤਾ ਹੀ ਉੱਥੇ ਜਾ ਕੇ ਚੱਲਦਾ ਕਿ ਚੱਲ ਕੀ ਰਿਹਾ, ਤਾਂ ਫਿਰ ਇਹ ਡਿਕਟੇਟ ਕਰਨ ਵਾਲੀ ਕੋਸ਼ਿਸ਼ ਨਹੀਂ ਹੋ ਰਹੀ?
ਨਹੀਂ, ਇਹਨਾਂ ਨੇ ਕੋਈ ਏਜੰਡਾ ਤਾਂ ਦਿੱਤਾ ਨਹੀਂ ਗਾ ਮੀਟਿੰਗ ਦਾ, ਹੁਣ ਵੀ ਕੋਈ ਏਜੰਡਾ ਨਹੀਂ ਦਿੱਤਾ ਹੋਇਆ। ਜਿਹੜੀ ਹੁਣ ਇਹਨਾਂ ਨੇ ਇੱਕ ਦਿਨ ਪੋਸਟਪੋਨ ਕੀਤੀ ਹੈਗੀ ਆ ਤੀਹ ਤੋਂ ਇਕੱਤੀ, ਪਹਿਲੇ ਤੇਈ ਦਸੰਬਰ ਨੂੰ ਮੀਟਿੰਗ ਰੱਖੀ ਗਈ ਸੀਗੀ, ਉਹ ਵੀ ਲਾਸਟ ਮਿੰਟ ਤੇ ਜਾ ਕੇ ਇਹਨਾਂ ਨੇ ਪੋਸਟਪੋਨ ਕੀਤੀ ਹੈਗੀ ਆ ਟੂ ਦਸੰਬਰ ਤੀਹ। ਹੁਣ ਦਸੰਬਰ ਤੀਹ ਕਿਉਂਕਿ ਪੰਜਾਬ ਬੰਦ ਦੀ ਕਾਲ ਆ ਉਦੋਂ ਕਿਸਾਨ ਜਥੇਬੰਦੀਆਂ ਵੱਲੋਂ, ਉਹਨੂੰ ਦੇਖਦੇ ਕਿਉਂਕਿ ਐਸ ਜੀ ਪੀ ਸੀ ਦੇ ਜਿਹੜੇ EMPLOYEES ਹੈਗੇ ਆ ਉਹ ਵੀ ਉਸ ਦਿਨ ਸਪੋਰਟ ਕਰ ਰਹੇ ਹੈਗੇ ਆ ਜਿਹੜਾ ਕੱਲ੍ਹ ਬੰਦ ਹੋਣ ਵਾਲਾ ਹੈਗਾ। ਸੋ ਇਸ ਦੇ ਮੱਦੇਨਜ਼ਰ ਇਹਨਾਂ ਨੇ ਇੱਕ ਦਿਨ ਅੱਗੇ ਕੀਤੀ ਆ, ਪਰ ਕੋਈ ਏਜੰਡਾ ਬਾਹਰ ਨਹੀਂ ਆਇਆ ਵੀ ਇਹਨਾਂ ਨੇ ਕਿਹੜੇ ਮਸਲੇ ਵਿਚਾਰਨੇ ਹੈਗੇ ਆ। ਸੋ ਸਾਰੇ ਪਾਸੇ ਜੇ ਆਪਾਂ ਕੁੱਲ ਮਿਲਾ ਕੇ ਸੁਖਵਿੰਦਰ ਦੇਖੀਏ ਤਾਂ ਸਾਰੇ ਪਾਸੇ ਕੋਈ ਕਲੈਰਿਟੀ ਨਹੀਂ ਹੈਗੀ, ਸਾਰੇ ਪਾਸੇ ਕੋਈ ਨਾ ਕੋਈ ਦਾਅ ਪੇਚ ਵਰਤਿਆ ਜਾ ਰਿਹਾ ਹੈਗਾ ਤਾਂ ਕਿ ਜਿਹੜੀ ਇਸ ਜਿਹੜੇ ਅਹਿਮ ਮੁੱਦੇ ਨੇ ਪੰਥ ਅੱਗੇ ਉਹਨਾਂ ਤੋਂ ਪਾਸਾ ਵੱਟਿਆ ਜਾ ਸਕੇ।
ਇੱਕ ਹੋਰ ਗੱਲ ਹੈ ਨਾ, ਉਹ ਜਿਹੜਾ ਨੌਜਵਾਨਾਂ ਦਾ ਐਨਕਾਊਂਟਰ ਹੋਇਆ ਉਹਦੇ ਤੇ ਵੀ ਸਵਾਲ ਉੱਠ ਰਿਹਾ ਹੈ ਕਿ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਇਸ ਮਾਮਲੇ ਤੇ ਚੁੱਪ ਕਿਉਂ ਨੇ? ਘੱਟੋ ਘੱਟ ਇੰਨਾ ਕੁ ਤਾਂ ਕਿਹਾ ਜਾ ਸਕਦਾ ਨਾ ਕਿ ਉਹਦਾ ਇਨਸਾਫ ਹੋਣਾ ਚਾਹੀਦਾ, ਘੱਟੋ ਘੱਟ ਕੋਈ ਉੱਚ ਪੱਧਰੀ ਕੋਈ ਜਾਂਚ ਕਮੇਟੀ ਬਣਾ ਦਿਓ। ਹਾਲਾਂਕਿ ਜਿਹੜੇ aam aadmi party ਦੇ ਅੰਦਰ ਵੀ ਚਰਚਾ ਨਾ, ਜਿਵੇਂ ਐਮਐਲਏ ਜਿਹੜੇ ਨੇ, ਇੱਕ ਐਮਐਲਏ ਨੇ ਚਿੱਠੀ ਲਿਖ ਕੇ bhagwant mann ਸਰਕਾਰ ਨੂੰ ਜਾਂ ਕਹਿ ਲਓ ਕਿ ਸਪੀਕਰ ਸਾਹਿਬ ਨੂੰ ਲਿਖੀ, ਜਾਂ ਉਹਦੇ ਵਿੱਚ ਸਾਰਾ ਕੁਝ ਉਹਨਾਂ ਨੇ ਸਿੱਧੇ ਤੌਰ ਤੇ ਕਹਿ ਹੀ ਦਿੱਤਾ ਜਿਹੜੇ ਸਵਾਲ ਲੋਕ ਚੁੱਕ ਰਹੇ ਨੇ, ਜਿਹੜੇ ਸਵਾਲ ਉੱਠ ਰਹੇ ਨੇ। ਮੁੱਖ ਮੰਤਰੀ ਸਾਹਿਬ ਆਸਟ੍ਰੇਲੀਆ ਦੌਰੇ ਤੇ ਨੇ, ਉੱਥੇ ਵੀ ਉਹਨਾਂ ਦਾ ਕਹਿੰਦੇ ਵਿਰੋਧ ਹੋਇਆ, ਉੱਥੇ ਵੀਡੀਓਜ਼ ਚੱਲ ਰਹੀਆਂ ਨੇ, ਹਾਲਾਂਕਿ ਗਿਣਤੀ ਕਿੰਨੀ ਆ ਉਹ ਵੱਖਰੀ ਗੱਲ ਹੈ, ਗੱਲ ਤੇ ਕਿ ਵਿਰੋਧ ਤਾਂ ਹੋ ਰਿਹਾ ਨਾ ਤੁਹਾਡਾ।
ਜਿਹੜੀ ਮਤਲਬ ਕਿ ਐਮ ਐਲ ਏ ਇਹਨਾਂ ਦੇ ਗਿਆਸਪੁਰੇ ਨੇ ਚਿੱਠੀ ਲਿਖੀ ਆ ਸਪੀਕਰ ਜਿਹੜੇ ਆਪਣੇ ਵਿਧਾਨ ਸਭਾ ਦੇ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ ਨੂੰ ਵੀ, ਉਹ ਇਸ ਜਿਹੜਾ ਮਾਮਲਾ ਹੈਗਾ ਐਨਕਾਊਂਟਰ ਦਾ, ਇਹਦੀ ਜਾਂਚ ਬਾਰੇ ਕੋਈ ਨਾ ਕੋਈ ਉਪਰਾਲਾ ਕਰਨ ਜਾਂ ਉਹ ਯੂਪੀ ਗੌਰਮੈਂਟ ਨੂੰ ਲਿਖਣ। ਸੋ ਇਸ ਪਰ ਆਪਾਂ ਜੇ ਪੰਥਕ ਹਲਕਿਆਂ ਵਿੱਚ ਦੇਖੀਏ, ਪੰਥਕ ਸਫਾਂ ਦੇ ਵਿੱਚ ਜਾਂ ਪੰਥਕ ਲੀਡਰਸ਼ਿਪ ਨੂੰ ਦੇਖੀਏ, ਤਾਂ ਕਿਸੇ ਨੇ ਵੀ ਇਸ ਐਨਕਾਊਂਟਰ ਤੇ ਸਵਾਲ ਖੜਾ ਨਹੀਂ ਕੀਤਾ ਹੈਗਾ। ਸਾਰੇ ਇਸ ਤੇ ਚੁੱਪ ਨੇ। ਜੇ ਆਪਾਂ ਸਟਾਰਟਿੰਗ ਵਿਦ ਅਕਾਲ ਤਖਤ ਜਥੇਦਾਰ ਲੈ ਲਓ, ਚਾਹੇ ਤੁਸੀਂ ਅਕਾਲੀ ਲੀਡਰਸ਼ਿਪ ਲੈ ਲਓ, ਇਹ ਸਾਰਿਆਂ ਨੇ ਇਸ ਮੁੱਦੇ ਤੇ ਪਾਸਾ ਵੱਟਿਆ ਹੈਗਾ। ਸੋ ਇਹ ਇੱਕ ਬੜਾ ਬੈਫਲਿੰਗ ਹੈਗਾ ਕਿ ਜੇ ਹੁਣ ਵੀ ਤੁਸੀਂ ਅਹਿਮ ਮਸ- ਮਸਲਿਆਂ ਤੇ ਬੋਲਣਾ ਨਹੀਂ ਹੈਗਾ, ਕਿਉਂਕਿ ਉਸ ਐਨਕਾਊਂਟਰ ਤੇ ਬਹੁਤ ਕੁਐਸਚਨਸ ਖੜੇ ਹੋ ਰਹੇ ਹੈਗੇ ਆ। ਉਹਨਾਂ ਦੇ ਪੇਰੈਂਟਸ ਜਿਹੜੇ ਲ- ਮੁੰਡਿਆਂ ਦੇ ਹੈਗੇ ਆ, ਉਹ ਇਹ ਕਹਿ ਰਹੇ ਹੈਗੇ ਕਿ ਇੱਕ ਜਣੇ ਦੇ ਬੋਡੀ ਤੇ ਕੋਈ ਵੀ ਬੁਲਟ ਵਾਊਂਡ ਨਹੀਂ ਸੀਗਾ। ਇਸ ਕਰਕੇ ਇਹ ਕਿਸ ਤਰ੍ਹਾਂ ਹੋ ਸਕਦਾ ਵੀ ਜੇ ਤੁਹਾਡਾ ਐਨਕਾਊਂਟਰ ਹੋਇਆ ਹੋਵੇ ਤਾਂ ਤੁਹਾਡੇ ਗੋਲੀ ਕੋਈ ਵੱਜੀ ਨਾ ਹੋਵੇ, ਤਾਂ ਫਿਰ ਮੌਤ ਦਾ ਕਾਰਨ ਕੀ ਹੈਗਾ? ਸਗੋਂ ਉਹਨਾਂ ਦੇ ਪੇਰੈਂਟਸ ਨੂੰ ਜੇ ਸ਼ੱਕ ਸੀਗਾ ਤਾਂ ਉਹਨਾਂ ਨੂੰ ਦੁਬਾਰਾ ਪੋਸਟਮਾਰਟਮ ਕਰਾਉਣਾ ਚਾਹੀਦਾ ਸੀ, ਤਾਂ ਕਿ ਜਿਹੜੀ ਇਹ ਗੱਲ ਕਲੀਅਰ ਹੋ ਸਕਦੀ ਕਿ ਵਾਕਈ ਇਹਨਾਂ ਦੀ ਡੈਥ ਜਿਹੜੀ ਹੈਗੀ ਉਹ ਕਾਹਦੇ ਕਰਕੇ ਹੋਈ ਹੈਗੀ, ਗੋਲੀ ਲੱਗਣ ਕਰਕੇ ਹੋਈ ਹੈਗੀ ਆ ਜਾਂ ਕਿਸੇ ਟੌਰਚਰ ਥੱਲੇ ਉਹਨਾਂ ਨੂੰ ਮਾਰ ਦਿੱਤਾ ਗਿਆ ਹੈਗਾ।
ਹੂੰ
ਸੋ ਇਹ ਪਰ ਇਸ ਚੀਜ਼ ਦੀ ਆਪਣੇ ਅੱਗੇ ਬੜਾ ਸਰਪ੍ਰਾਈਜ਼ਿੰਗ ਹੈਗਾ ਕਿ ਪੰਥਕ ਜਿਹੜੇ ਲੀਡਰਸ਼ਿਪ ਰੋਲ ਵਿੱਚ ਲੋਕ ਹੈਗੇ ਆ, ਚਾਹੇ ਉਹ ਜਥੇਦਾਰ ਅਕਾਲ ਤਖਤ ਸਾਹਿਬ ਹੈਗੇ ਆ, ਚਾਹੇ ਐਸ ਜੀ ਪੀ ਸੀ ਦੇ ਪ੍ਰੈਜ਼ੀਡੈਂਟ ਹੈਗੇ ਆ ਤੇ ਚਾਹੇ ਅਕਾਲੀ ਲੀਡਰਸ਼ਿਪ ਹੈਗੀ ਆ, ਇਹਨਾਂ ਵੱਲੋਂ ਕੋਈ ਸਵਾਲ ਨਾ ਉਠਾਉਣਾ ਇੱਕ ਤਰ੍ਹਾਂ ਨਾਲ ਇਹਨਾਂ ਦੀ ਸਹਿਮਤੀ ਹੈ ਸਟੇਟ ਦੇ ਨਾਲ।
ਹੂੰ ਹੂੰ ਅਕਸਰ ਇਹ ਵੀ ਹੈ ਨਾ ਕਿ ਚਲੋ ਜੋ ਚੱਲ ਰਿਹਾ ਉਹਦੇ ਉੱਤੇ ਤਾਂ ਸਵਾਲ ਉੱਠਦੇ ਨੇ ਕਿ ਮੁੱਖ ਮੰਤਰੀ bhagwant mann ਆਸਟ੍ਰੇਲੀਆ ਦੌਰੇ ਤੇ ਗਏ, ਜੇ ਉੱਥੇ ਵੀ ਵਿਰੋਧ ਹੋ ਰਿਹਾ ਤੇ ਪਾਰਟੀ ਇਹਦੇ ਬਾਰੇ ਜਾਂ ਫਿਰ aam aadmi party ਇਹਦੇ ਬਾਰੇ ਸਪਸ਼ਟ ਕਰੇਗੀ ਕਿ ਇਹ ਐਨਕਾਊਂਟਰ ਕਿਵੇਂ ਹੋਇਆ ਜਾਂ ਫਿਰ ਉੱਥੇ ਜਿਹੜਾ ਵਿਰੋਧ ਹੋਇਆ ਉਹਨੂੰ ਉਹ ਕਿਵੇਂ ਵੇਖਦੇ ਨੇ। ਜੇ ਉਹ ਉੱਥੇ ਨੌਜਵਾਨ ਕੋਈ ਆਵਾਜ਼ ਚੁੱਕਦਾ ਜਾਂ ਇਹਨਾਂ ਨੂੰ ਪੁੱਛਦਾ ਤਾਂ ਉਹਦੇ ਬਾਰੇ ਤੁਹਾਡਾ ਕੀ ਮੰਨਣਾ, ਕਿ ਇਹ ਵੀ ਕੋਈ ਏਜੰਡਾ ਹੋ ਸਕਦਾ? ਕਿਉਂਕਿ ਖਾਲਿਸਤਾਨ ਦੀ ਆਪਣੀ ਸਪੇਸ, ਜਿਵੇਂ ਗੁਰਪਤਵੰਤ ਪੰਨੂ ਦੀਆਂ ਵੀਡੀਓਜ਼ ਵੇਖ ਲਓ, ਉਹ ਇੱਕ ਆਪਣਾ ਮਤਲਬ ਕਿ ਰੌਲਾ ਰੱਪਾ ਉਹਨਾਂ ਦਾ ਅਲੱਗ ਚੱਲਦਾ ਰਹਿੰਦਾ, ਉਹਦੇ ਨਾਲ ਬਹੁਤ ਸਾਰੇ ਸਵਾਲ ਖੜੇ ਹੁੰਦੇ, ਜਿਵੇਂ ਆਪਾਂ ਪਿਛਲੇ ਹਫਤੇ ਇਹਦੇ ਬਾਰੇ ਵੀ ਵੈਸੇ ਗੱਲ ਕੀਤੀ ਸੀ ਮੁਕੰਮਲ।
ਪੰਨੂ ਬਾਰੇ ਤਾਂ ਮੇਰੇ ਖਿਆਲ ਟਿੱਪਣੀ ਕਰਨੀ ਵੀ ਬੇਫਜ਼ੂਲ ਹੈਗੀ। ਉਹ ਤਾਂ ਜਿਸ ਤਰ੍ਹਾਂ ਦੇ ਬੇਤੁਕੇ ਬਿਆਨ ਦੇ ਰਿਹਾ ਹੈਗਾ, ਉਹਦੇ ਨਾਲ ਮਿਸਲੀਡ ਕਰ ਰਿਹਾ ਹੈਗਾ ਸਿੱਖਸ ਨੂੰ। ਉਹ ਜਿਹੜੀ ਹੈਗੀ ਜਿਹੜੇ ਮੈਲਬੌਰਨ, ਜਿਵੇਂ ਤੁਸੀਂ ਦੱਸਦੇ ਆ ਕਿ ਵਿਰੋਧ ਹੋਇਆ ਹੈਗਾ ਚੀਫ ਮਿਨਿਸਟਰ bhagwant mann ਦਾ ਏਅਰਪੋਰਟ ਤੇ, ਉਹਦੇ ਨਾਲ ਇਹ ਆ ਵੀ ਇਹ ਰਿਜ਼ੈਂਟਮੈਂਟ ਤਾਂ ਹੈਗੀ ਆ ਸਿੱਖ ਪੰਥ ਦੇ ਵਿੱਚ, ਭਾਵੇਂ ਉਹ ਹਿੱਸਾ ਕਿੱਡਾ ਕੁ ਹੈਗਾ, ਵੱਡਾ ਚਾਹੇ ਛੋਟਾ ਹਿੱਸਾ ਹੈਗਾ, ਪਰ ਉਹਦੇ ਵਿੱਚ ਕੁਛ ਨਾ ਕੁਛ ਜਿਹੜੀਆਂ ਹੈਗੀਆਂ ਡਿਸੈਂਟ ਦੀਆਂ ਵੋਇਸਿਸ ਹੈਗੀਆਂ ਨੇ, ਜਿਹੜੀਆਂ ਕਿ ਬਹੁਤ ਵੋਸੀਫੋਰਸ ਹੈਗੀਆਂ ਨੇ, ਤੇ ਉਹਨਾਂ ਨਾਲ ਕੁਐਸਚਨ ਖੜੇ ਹੁੰਦੇ ਨੇ ਆਪ ਗਵਰਨਮੈਂਟ ਤੇ ਵੀ। ਇਹਨਾਂ ਵੱਲੋਂ ਜੇ ਕਹਿੰਦੇ ਆ ਵੀ ਅਸੀਂ ਤਿੰਨ ਕਰੋੜ ਲੋਕਾਂ ਦੇ ਪੰਜਾਬ ਦੇ ਨੁਮਾਇੰਦੇ ਹੈਗੇ ਆ, ਤਾਂ ਜੇ ਕੋਈ ਇਸ ਤਰ੍ਹਾਂ ਦਾ ਦੂਸਰੀ ਸਟੇਟ 'ਚ ਜਾ ਕੇ ਐਨਕਾਊਂਟਰ ਹੁੰਦਾ ਹੈਗਾ ਪੰਜਾਬੀ ਨੌਜਵਾਨਾਂ ਦਾ, ਤਾਂ ਉਹਦੇ ਤੇ ਗਵਰਨਮੈਂਟ ਵੱਲੋਂ ਪੋਜੀਸ਼ਨ ਕਲੀਅਰ ਕਰਨੀ ਬਣਦੀ ਹੈਗੀ ਆ।
ਚਲੋ, ਜਿਸ ਢੰਗ ਨਾਲ ਉਧਰ, ਕਿਉਂਕਿ ਇਹ ਖਬਰ ਵੀ ਨਾਲ ਹੀ ਜੁੜਦੀ ਆ, ਸਿੱਖਾਂ ਨੂੰ ਟਾਰਗੇਟ ਜਾਂ ਨੌਜਵਾਨਾਂ ਨੂੰ ਟਾਰਗੇਟ ਜਾਂ ਟਾਰਗੇਟ ਕਿਲਿੰਗਸ ਹੋਣੀਆਂ, ਪੰਜਾਬ ਦੇ ਕਾਨੂੰਨ ਵਿਵਸਥਾ ਦੀਆਂ ਗੱਲਾਂ ਹੋਣੀਆਂ, ਬਾਬਾ ਬਖਸ਼ੀਸ਼ ਸਿੰਘ ਨਾਂ ਦੇ ਨੌਜਵਾਨ ਦੇ ਉੱਤੇ, ਉਹਨਾਂ ਦੇ ਉੱਤੇ ਜਿਹੜੀਆਂ ਗੋਲੀਆਂ ਚੱਲੀਆਂ, ਉਹ ਕਾਫੀ ਸਵਾਲ ਖੜੇ ਕਰਦੇ ਆ। ਤੁਹਾਡੀ ਸ਼ਾਇਦ ਉਹਨਾਂ ਨਾਲ ਜੇ ਗੱਲ ਹੋਈ ਹੋਵੇ ਤਾਂ ਮੁਕੰਮਲ ਜਾਣਨਾ ਚਾਹਾਂਗੇ ਕਿ ਆਖਰਕਾਰ ਕੀ ਡਰਾਉਣ ਦੀ, ਕਿਉਂ ਡਰਾਉਣ ਦੀ ਕੋਸ਼ਿਸ਼ ਕੀਤੀ ਹੈ ਜਾਂ ਇਹਦੇ ਨਾਲ ਕੀ ਮੈਸੇਜ ਦੇਣ ਦੀ ਕੋਸ਼ਿਸ਼ ਹੋ ਰਹੀ ਹੈ?
ਉਹਨਾਂ ਨਾਲ ਮੇਰੀ ਗੱਲ ਹੋਈ ਸੀ ਅੱਜ ਸਵੇਰੇ, ਜਦੋਂ ਮੈਨੂੰ ਪਤਾ ਲੱਗਿਆ ਵੀ ਉਹਨਾਂ ਤੇ ਰਾਤ ਅਟੈਕ ਹੋਇਆ ਹੈਗਾ ਬਾਬਾ ਬਖਸ਼ੀਸ਼ ਸਿੰਘ ਤੇ। ਉਹਨਾਂ ਤੇ ਰਾਤ ਦੇਰ ਰਾਤ ਕੱਲ੍ਹ ਅਟੈਕ ਹੋਇਆ ਹੈਗਾ, ਤੇ ਉਹ ਕਹਿੰਦਾ ਵੀ ਮੈਨੂੰ ਤਿੰਨ ਗੱਡੀਆਂ ਨੇ ਇੰਟਰਸੈਪਟ ਕੀਤਾ ਹੈਗਾ। ਉਹਦੇ ਵਿੱਚ ਕਿੰਨੇ ਬੰਦੇ ਸੀਗੇ, ਉਹ ਕਹਿੰਦਾ ਇਸ ਬਾਰੇ ਮੈਂ ਸ਼ੋਰ ਨਹੀਂ ਗਾ, ਕਿਉਂਕਿ ਸਾਨੂੰ ਉੱਥੋਂ ਗੱਡੀ ਜਦੋਂ ਘੇਰ ਲਈ ਸੀ ਇੱਕ ਵਾਰ ਸਾਡੀ ਗੱਡੀ, ਸਾਨੂੰ ਭਜਾਉਣੀ ਪਈ ਹੈ ਗੱਡੀ, ਤੇ ਸਾਡੇ ਪਿੱਛੇ ਗੋਲੀਆਂ ਮਾਰੀਆਂ ਗਈਆਂ ਨੇ। ਉਹਨਾਂ ਨੇ ਕਿਹਾ ਵੀ ਕਿ ਮੇਰੀ ਗੱਡੀ ਦੇ ਵਿੱਚ ਦੀ ਗੋਲੀਆਂ ਵੱਜ ਕੇ ਇੱਕ ਹੈਡਰੈਸਟ ਚੋਂ ਨਿਕਲ ਕੇ ਦੂਸਰੇ ਹੈਡਰੈਸਟ ਵਿੱਚ ਗੋਲੀਆਂ ਫਸੀਆਂ ਨੇ। ਸੋ ਇਸ ਕਰਕੇ ਬੜਾ ਮੰਦਭਾਗੀ ਗੱਲ ਹੋਈ ਹੈਗੀ ਆ, ਤੇ ਆਪਾਂ ਬਿਲਕੁਲ ਉਹਨਾਂ ਨੂੰ ਸਪੋਰਟ ਕਰਦੇ ਹਾਂ ਬਖਸ਼ੀਸ਼ ਸਿੰਘ ਦੀ ਇਸ ਗੱਲ ਦੇ ਵਿੱਚ ਕਿ ਉਹਨਾਂ ਦਾ ਬਚਾਅ ਹੋ ਗਿਆ।
ਜੀ
ਉਹਨੇ ਕਿਹਾ ਕਿ ਮੈਨੂੰ ਉਹਨਾਂ ਨੂੰ ਇਹ ਵੀ ਸ਼ੰਕਾ ਹੈਗਾ ਵੀ ਕਿਤੇ ਮੈਨੂੰ ਕਿਡਨੈਪ ਤਾਂ ਨਹੀਂ ਕਰਨਾ ਇਸ, ਵੀ ਕੌਣ ਬੰਦੇ ਹੋ ਸਕਦੇ ਜਿਹੜੇ ਇੰਨਾ ਤਿੰਨ ਗੱਡੀਆਂ ਲਾ ਕੇ ਇੱਕ ਗੱਡੀ ਰੋਕ ਰਹੇ ਹੈਗੇ ਆ।
ਹੂੰ
ਉਸ ਤੇ ਇਹ ਕਹਿੰਦੇ ਮੈਂ ਆਪਣੇ ਦੇਰ ਰਾਤ ਆਪਣੇ ਮਾਤਾ ਨੂੰ ਮਿਲ ਕੇ ਪਿੰਡ ਤੋਂ ਪਟਿਆਲੇ ਆ ਰਿਹਾ ਸੀਗਾ। ਜਦੋਂ ਪਟਿਆਲੇ ਬਾਈਪਾਸ ਤੇ ਆਏ ਹੈਗੇ ਆ, ਇਹ ਜਿਹੜਾ ਸੰਗਰੂਰ ਵਾਲਾ ਬਾਈਪਾਸ ਆ, ਚੰਡੀਗੜ੍ਹ ਨੂੰ ਜਾਂਦੀ ਹੈ ਜਿਹੜੀ ਸੜਕ, ਉਹ ਉਸ ਥਾਂ ਤੇ ਇਹਨਾਂ ਤੇ ਅਟੈਕ ਹੋਇਆ ਹੈਗਾ।
ਬਿਲਕੁਲ, ਇਹ ਸਰਕਾਰ ਦੇ ਉਹਨਾਂ ਦਾਅਵਿਆਂ ਦੀ ਵੀ ਪੋਲ ਖੋਲਦਾ ਨਾ ਜਿਹੜੇ ਕਹਿੰਦੇ ਕਿ ਕਾਨੂੰਨ ਵਿਵਸਥਾ ਪੰਜਾਬ ਵਿੱਚ ਠੀਕ ਹੈ ਜਾਂ ਜੋ ਵੀ ਚੱਲ ਰਿਹਾ ਉਸ ਉੱਤੇ ਵੀ ਤਾਂ।
ਹਾਂ, ਬਿਲਕੁਲ ਸਵਾਲ ਕੁਐਸਚਨ ਖੜੇ ਹੁੰਦੇ ਨੇ ਇਹ, ਜਦ ਕਿ ਜੇ ਇਸ ਤਰ੍ਹਾਂ ਤੁਸੀਂ ਜਿਹੜੇ ਕਿ ਆਪਣਾ ਸਿੱਖ ਐਕਟਿਵਿਸਟ ਹੈਗਾ, ਉਹ ਬੋਲਦਾ ਵੀ ਰਹਿੰਦਾ ਹੈਗਾ ਸਿੱਖ ਮੁੱਦਿਆਂ ਤੇ, ਤੇ ਇੱਕ ਇੱਕ ਤਰ੍ਹਾਂ ਨਾਲ ਉਸ ਤਰ੍ਹਾਂ ਦੀਆਂ ਵੋਇਸਸ ਨੂੰ ਟਾਰਗੇਟ ਕੀਤਾ ਜਾ ਰਿਹਾ ਤੇ ਉਹਨਾਂ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਹੁਣ ਉਹ ਕਿਹਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈਗੀ, ਹਜੇ ਪੁਲਿਸ ਇਨਵੈਸਟੀਗੇਟ ਕਰ ਰਹੀ ਹੈਗੀ ਆ। ਹਜੇ ਤੱਕ ਕੋਈ ਸੀਸੀਟੀਵੀ ਫੁਟੇਜ ਬਾਹਰ ਨਹੀਂ ਆਈ ਵੀ ਜਿੱਥੇ ਕਿਤੇ ਉਹ ਗੱਡੀਆਂ ਜਿਹੜੀਆਂ ਤਿੰਨ ਸੀਗੀਆਂ ਕਿਤੇ ਸਪੌਟ ਕੀਤੀਆਂ ਹੋਣ।
ਬਿਲਕੁਲ। ਸਿੱਖਾਂ ਨੂੰ ਇਸ ਮੁਲਕ ਦੇ ਵਿੱਚ ਕਿਵੇਂ ਦੇਖਿਆ ਜਾਂਦਾ ਹੈ ਜਾਂ ਘੱਟ ਗਿਣਤੀ ਦੇ ਨਾਲ ਕੀ ਹਸ਼ਰ ਹੁੰਦਾ, ਉਹ ਡਾਕਟਰ ਮਨਮੋਹਨ ਸਿੰਘ ਦੀ ਐਗਜ਼ਾਮਪਲ ਮੈਨੂੰ ਲੱਗਦਾ ਕਿ ਉਸ ਤੋਂ ਵੱਡੀ ਕੋਈ ਹੋ ਨਹੀਂ ਸਕਦੀ। ਸਾਬਕਾ ਪ੍ਰਧਾਨ ਮੰਤਰੀ ਨੇ ਕਿਵੇਂ ਉਹਨਾਂ ਦੀ ਕਿਰਦਾਰ ਕੁਸ਼ੀ ਟਰੋਲ ਕੀਤਾ ਜਾ ਰਿਹਾ ਉਹਨਾਂ ਦੀ ਡੈਥ ਤੇ, ਜਾਂ ਉਹਨਾਂ ਨੂੰ ਉਹ ਜਗ੍ਹਾ ਜਿੱਥੇ ਉਹਨਾਂ ਦਾ ਸੰਸਕਾਰ ਹੋਣਾ ਚਾਹੀਦਾ ਸੀਗਾ ਉਹ ਨਹੀਂ ਕਰਨ ਦਿੱਤਾ ਗਿਆ ਉਹਨਾਂ ਦੇ ਪਰਿਵਾਰ ਨੂੰ, ਜਾਂ ਉਹਨਾਂ ਨੂੰ ਨਹੀਂ ਦਿੱਤੀ। ਸਿਆਸਤ ਦੇਖੋ ਕਿਸ ਢੰਗ ਨਾਲ ਹਾਵੀ ਹੋ ਰਹੀ ਹੈ। ਗਿੱਲ ਸਾਹਿਬ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਕਿ ਇਹ ਭਾਰਤੀ ਸਟੇਟ ਜਾਂ ਕਹਿ ਲਓ ਜਾਂ ਫਿਰ bjp ਦੀ ਸੋਚ ਕਹਿ ਲਓ ਕਿ ਆਖਿਰਕਾਰ ਕਿਉਂ ਚਿੱਕੜ ਉੱਪਰ ਨੂੰ ਸੁੱਟ ਕੇ ਆਪਣੇ ਉੱਤੇ ਮਤਲਬ ਕਿ ਉਹ ਆਪਣਾ ਮੂੰਹ ਕਾਲਾ ਕੀਤਾ ਜਾ ਰਿਹਾ? ਇਹ ਸਵਾਲ ਲਗਾਤਾਰ ਸੋਸ਼ਲ ਮੀਡੀਆ ਤੇ ਉੱਠ ਰਹੇ ਨੇ, ਕਾਰਟੂਨ ਬਣੇ ਹੋਏ ਨੇ ਜਿਹਦੇ ਵਿੱਚ ਉੱਪਰ ਨੂੰ ਚਿੱਕੜ ਸੁੱਟਿਆ ਜਾ ਰਿਹਾ ਤੇ ਉਹ ਆ ਕੇ ਇਹਨਾਂ ਦੇ ਮੂੰਹ ਤੇ ਡਿੱਗਦਾ।
ਇਹਨਾਂ ਨੇ ਜਿਹੜੀ ਆਹ ਮੂਵ ਕੀਤੀ ਹੈ ਨਾ ਕਿ ਡਾਕਟਰ ਮਨਮੋਹਨ ਸਿੰਘ ਦੀ ਜਿਹੜੀ ਕ੍ਰਮੇਸ਼ਨ ਹੋਈ ਹੈਗੀ, ਉਹ ਇੱਕ ਕਾਮਨ ਗਰਾਊਂਡ ਤੇ ਕੀਤੀ ਹੈਗੀ ਇਹਨਾਂ ਨੇ, ਜਦ ਕਿ ਜਿਹੜੇ ਬਾਕੀ ਪ੍ਰਾਈਮ ਮਿਨਿਸਟਰ ਰਹਿ ਚੁੱਕੇ ਨੇ ਤੇ ਜਿਨ੍ਹਾਂ ਦੀ ਡੈਥ ਹੋਈ ਹੈਗੀ ਆ, starting with Pandit Jawahar Lal Nehru all the way to Inder Kumar Gujral ਤੇ ਚੌਧਰੀ ਚਰਨ ਸਿੰਘ, ਉਹਨਾਂ ਸਾਰਿਆਂ ਦੀ ਰਾਜ ਘਾਟ ਤੇ ਹੋਈ ਹੈਗੀ ਆ, ਮਤਲਬ ਕਿ ਉਹਨਾਂ ਦਾ ਉਹਨਾਂ ਦੀ ਕ੍ਰਿਮੇਸ਼ਨ ਜਿਹੜੀ ਹੋਈ ਹੈਗੀ ਆ। ਸਿਰਫ ਇਹਨਾਂ ਤੇ ਐਕਸੈਪਸ਼ਨ ਕੀਤੀ ਗਈ ਆ ਤੇ ਓਨਲੀ ਸਿੱਖ ਪ੍ਰਾਈਮ ਮਿਨਿਸਟਰ ਬਣਿਆ ਹੈਗਾ ਇੰਡੀਆ ਜਦ ਦਾ ਆਜ਼ਾਦ ਹੋਇਆ ਹੈਗਾ ਸੋ ਕਾਲਡ ਉਦੋਂ ਤੋਂ। ਜੇ ਇਹਨਾਂ ਦਾ ਇੰਨਾ ਵੱਡਾ ਸਟੈਚਰ ਸੀਗਾ, ਹਰ ਇੱਕ ਪੋਜੀਸ਼ਨ ਵੱਡੀ ਤੇ ਇਹ ਰਹੇ ਹੈਗੇ ਆ, ਇੱਕ ਨਾਮੀ ਐਕੈਡਮੀਸ਼ੀਅਨ ਸੀਗੇ, ਇਕੋਨਮਿਸਟ ਸੀਗੇ ਤੇ ਦੁਨੀਆ ਤੱਕ ਇਹਨਾਂ ਦੀ ਧਾਕ ਸੀਗੀ। ਈਵਨ ਕਿ ਜਿਹੜੇ ਯੂ ਐਸ ਦੇ ਪ੍ਰੈਜ਼ੈਂਟ ਪ੍ਰੈਜ਼ੀਡੈਂਟ ਹੈਗੇ joe biden, ਉਹਨਾਂ ਨੇ ਵੀ ਇਹ ਦੁੱਖ ਦਾ ਇਜ਼ਹਾਰ ਕੀਤਾ ਹੈਗਾ ਇਹਨਾਂ ਦੀ ਡੈਥ ਤੇ, ਤੇ ਉਹਨਾਂ ਨੇ ਇਹਨਾਂ ਦੀ ਤਾਰੀਫ ਵੀ ਕੀਤੀ ਹੈਗੀ ਆ ਵੀ ਇਹਨਾਂ ਦੀਆਂ ਪਾਲਿਸੀਜ਼ ਕਰਕੇ ਇੰਡੀਆ ਤੇ america ਦੇ ਸਬੰਧ ਚੰਗੇ ਹੋਏ ਸੀਗੇ। ਪਰ ਜਿਸ ਤਰ੍ਹਾਂ ਦਾ ਸਨਮਾਨ ਸਰਕਾਰ ਨੂੰ, ਮੋਦੀ ਗਵਰਨਮੈਂਟ ਨੂੰ ਦੇਣਾ ਚਾਹੀਦਾ ਸੀਗਾ, ਉਹਨਾਂ ਨੇ ਦਿੱਤਾ ਨਹੀਂ ਹੈਗਾ। ਜਦੋਂ ਇਹ ਵੀ ਇਹ ਵੀ ਕਿਹਾ ਜਾ ਰਿਹਾ ਕਿ ਜਦੋਂ ਕੱਲ੍ਹ ਦੂਰਦਰਸ਼ਨ ਤੇ ਇਹਨਾਂ ਦਾ ਲਾਈਵ ਰਿਲੇ ਕੀਤਾ ਜਾ ਰਿਹਾ ਸੀਗਾ ਤਾਂ ਉਦੋਂ ਬਹੁਤਾ ਫੋਕਸ ਪ੍ਰਾਈਮ ਮਿਨਿਸਟਰ ਤੇ ਤੇ ਹੋਮ ਮਿਨਿਸਟਰ ਤੇ ਰਿਹਾ, ਰੈਦਰ ਕਿ ਉਹਨਾਂ ਦੀ ਫੈਮਿਲੀ ਤੇ ਹੁੰਦਾ ਗਾ। ਪਰ ਇਹ ਹੈਗਾ ਕਿ ਉਹਨਾਂ ਦੀ ਕ੍ਰਮੇਸ਼ਨ ਫੁੱਲ ਸਿੱਖ ਰਿਚੁਅਲਸ ਦੇ ਨਾਲ ਹੋਈ ਹੈਗੀ ਆ। ਉਹਨਾਂ ਨੂੰ ਮੀਡੀਆ ਨੇ, ਜਿਹੜਾ ਪ੍ਰਿੰਟ ਮੀਡੀਆ ਹੈਗਾ, ਉਹਨਾਂ ਨੇ ਪੂਰੀ ਕਵਰੇਜ ਦਿੱਤੀ ਹੈਗੀ, ਜਿਹੜੀ ਕਿ ਮਤਲਬ ਕਿ ਬਹੁਤ ਮਾਣ ਵਾਲੀ ਗੱਲ ਹੈਗੀ ਆ। ਪਰ ਉਹਨਾਂ ਦਾ ਜਿਹੜਾ ਸਟੈਚਰ ਹੈਗਾ, ਕੱਦ ਹੈਗਾ, ਉਹ ਆਪਣੇ ਅਹੁਦਿਆਂ ਨਾਲੋਂ ਕਿਤੇ ਵੱਡਾ ਸੀਗਾ। ਜਿੱਥੋਂ ਉਹਨਾਂ ਨੇ ਆਪਣੀ ਲਾਈਫ ਸਟਾਰਟ ਕੀਤੀ ਹੈਗੀ, ਇੱਕ ਬਿਲਕੁਲ ਮਤਲਬ ਕਿ ਲੋ ਲੈਵਲ ਤੋਂ ਸਟਾਰਟ ਕਰਕੇ Higher echelons of the society ਪਹੁੰਚੇ ਹੈਗੇ ਆ ਤੇ ਉਹਨਾਂ ਨੇ ਅਲਟੀਮੇਟਲੀ ਦਸ ਸਾਲ ਲਈ ਇੰਡੀਆ ਦੇ ਪ੍ਰਾਈਮ ਮਿਨਿਸਟਰ ਵਜੋਂ ਰੋਲ ਨਿਭਾਇਆ ਹੈਗਾ, ਤੇ ਉਹ ਵੀ ਇੱਕ ਕਲੀਨ ਇਮੇਜ ਦੇ ਨਾਲ।
ਗਿੱਲ ਸਾਹਿਬ, ਜੋ ਕੁਝ ਉਹਨਾਂ ਨਾਲ ਹੋਇਆ ਜਾਂ ਜਿਸ ਢੰਗ ਨਾਲ ਉਹਨਾਂ ਨੂੰ ਸੋਸ਼ਲ ਮੀਡੀਆ ਜ਼ਰੀਏ ਜਾਂ ਕਹਿ ਲਓ ਕਿ ਇਹਨਾਂ ਦੇ ਜੋ ਵੀ ਟਰੋਲ ਆਰਮੀ ਲੱਗੀ ਹੁੰਦੀ ਉਹਦੇ ਜ਼ਰੀਏ ਉਹਨਾਂ ਨੂੰ ਟਾਰਗੇਟ ਕੀਤਾ ਗਿਆ, ਇਹ ਤੁਸੀਂ ਕੀ ਮੰਨਦੇ ਹੋ ਕਿ ਇਹ ਸਿਰਫ ਇੱਕ ਮਤਲਬ ਕਿ ਸਿੱਖ ਕਿਰਦਾਰ ਹੋਣ ਕਰਕੇ ਜਾਂ ਫਿਰ ਇੱਕ ਬੀਜੇ ਕਾਂਗਰਸ ਦੇ ਪ੍ਰਧਾਨ ਮੰਤਰੀ ਹੋਣ ਕਰਕੇ ਟਾਰਗੇਟ ਕੀਤਾ ਗਿਆ?
ਨਹੀਂ, ਇੱਕ ਮਿਨੋਰਟੀ ਹੋਣ ਕਰਕੇ ਕੀਤਾ ਜਾ ਰਿਹਾ ਹੈਗਾ, ਮਿਨੋਰਟੀ ਸਿੱਖ ਹੋਣ ਕਰਕੇ ਕੀਤਾ ਜਾ ਰਿਹਾ ਹੈਗਾ, ਕਿਉਂਕਿ ਉਹਨਾਂ ਦੀ ਸਾਰੇ ਪਾਸੇ ਤਾਰੀਫ ਹੋ ਰਹੀ ਹੈਗੀ, ਉਹਨਾਂ ਦੀ ਲਾਈਫ ਨੂੰ ਹਾਈਲਾਈਟ ਕੀਤਾ ਜਾ ਰਿਹਾ ਹੈਗਾ। ਤਾਂ ਹੀ ਜਿਹੜੇ ਜਿਹੜੀਆਂ ਕਿ ਆਪਾਂ ਦੇਖਦੇ ਹੈਗੇ ਕਿ ਜਿੰਨੀਆਂ ਇੰਟਰਨੈਸ਼ਨਲ ਸੰਸਥਾਵਾਂ ਹੈਗੀਆਂ ਨੇ ਤੇ ਜਿੰਨੇ ਇੰਡੈਕਸ ਰਿਲੀਜੀਅਸ ਫਰੀਡਮ ਬਾਰੇ ਆਉਂਦੇ ਆ, ਮਿਨੋਰਟੀਜ਼ ਬਾਰੇ ਆਉਂਦੇ ਹੈਗੇ ਆ, ਉਹਦੇ ਵਿੱਚ ਇੰਡੀਆ ਨੂੰ ਬ੍ਰੈਕਟ ਕੀਤਾ ਜਾ ਰਿਹਾ ਕਿ India should be declared as a country of particular concern, ਜਿੱਥ ਜਿੱਥੋਂ ਤੱਕ ਕਿ ਮਿਨੋਰਟੀਜ਼ ਦੇ ਨਾਲ ਇਹਨਾਂ ਦੇ ਰਿਲੇਸ਼ਨਸ ਦਾ ਸਵਾਲ ਹੈਗਾ ਤੇ ਉਹਨਾਂ ਪ੍ਰਤੀ ਇਹਨਾਂ ਦੀ ਪਹੁੰਚ ਦਾ ਸਵਾਲ ਹੈਗਾ।
ਆਖਰੀ ਸਵਾਲ ਕਿਸਾਨੀ ਅੰਦੋਲਨ ਨੂੰ ਲੈ ਕੇ ਡੱਲੇਵਾਲ ਸਾਹਿਬ ਦੀ ਸਿਹਤ। ਮੈਂ ਇੱਕ ਦਿਨ ਸੋਚ ਰਿਹਾ ਸੀ ਗਿੱਲ ਸਾਹਿਬ ਕਿ ਤੁਸੀਂ ਇਹਦੇ ਬਾਰੇ ਕੀ ਮੰਨਦੇ ਹੋ ਜ਼ਰੂਰ ਦੱਸਿਓ ਕਿ ਇੱਕ ਪਾਸੇ ਬਾਪੂ ਸੂਰਤ ਸਿੰਘ ਖਾਲਸਾ ਉਹਨਾਂ ਦੀ ਭੁੱਖ ਹੜਤਾਲ ਮਰਨ ਵਰਤ ਜਿਵੇਂ ਦਾ ਰਿਹਾ, ਉਹ ਤਸਵੀਰਾਂ ਸੋਸ਼ਲ ਮੀਡੀਆ ਤੇ ਅੱਜ ਵੀ ਪਈਆਂ, ਜਾਂ ਉਹਨਾਂ ਦੀ ਸਿਹਤ ਨੂੰ ਲੈ ਕੇ ਅਪਡੇਟਸ ਕਦੇ ਨਾ ਕਦੇ ਸਾਹਮਣੇ ਆ ਹੀ ਜਾਂਦੀ ਹੈ, ਜੇ ਕੋਈ ਉਹਨਾਂ ਨੂੰ ਉੱਥੇ ਮਿਲਣ ਜਾਵੇ, ਉਹਨਾਂ ਤੱਕ ਪਹੁੰਚ ਕਰੇ, ਜਿੱਥੇ ਉਹਨਾਂ ਨੂੰ ਮਤਲਬ ਕਿ ਏਦਾਂ ਕਹਿ ਲਓ ਕਿ ਨਜ਼ਰਬੰਦ ਕੀਤਾ ਹੋਇਆ ਜਾਂ ਜਿਸ ਵੀ ਢੰਗ ਦੇ ਨਾਲ ਉਹ ਕਿੱਥੇ ਨੇ, ਹਾਲੇ ਫਿਲਹਾਲ ਦੀ ਘੜੀ ਕੋਈ ਅਪਡੇਟ ਨਹੀਂ। ਮੈਂ ਕੋਸ਼ਿਸ਼ ਕਰਾਂਗਾ ਉਹਨਾਂ ਤੱਕ ਅਪਰੋਚ ਕਰਨ ਦੀ, ਪਰ ਇਧਰੋਂ ਡੱਲੇਵਾਲ ਸਾਹਿਬ ਦੀ ਸਿਹਤ, ਜਿਸ ਤਰੀਕੇ ਦਾ ਕੇਂਦਰ ਦਾ ਰਵੱਈਆ ਜਾਂ ਮਾਨਯੋਗ Supreme Court ਨੂੰ ਲੈ ਕੇ ਸਵਾਲ ਜਿਹੜੇ ਉੱਠ ਰਹੇ ਨੇ ਕਿ ਜਿਹੜੀ ਗੱਲ ਕੇਂਦਰ ਨੂੰ ਕਹਿਣੀ ਚਾਹੀਦੀ ਆ ਉਹ ਗੱਲ ਕਿਸਾਨਾਂ ਨੂੰ ਕਹੀ ਜਾ ਰਹੀ ਹੈ, ਜਾਂ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਦਾ ਮਾਨਯੋਗ Supreme Court ਦੇ ਵਿੱਚ ਸਟੈਂਡ ਰਿਹਾ, ਇਹ ਕੀ ਸਪਸ਼ਟ ਕਰਦਾ?
ਜਿਹੜੀ Supreme Court ਦੀ ਅਪਰੋਚ ਹੈਗੀ ਆ ਨਾ, ਉਹ ਮੇਰਾ ਖਿਆਲ ਹੈ ਜਿੱਥੇ ਕੇਂਦਰਿਤ ਹੋਣੀ ਚਾਹੀਦੀ ਆ ਉੱਥੇ ਕੇਂਦਰਿਤ ਹੈ ਨਹੀਂ ਗੀ। ਉਹ ਸਗੋਂ ਇੱਕ ਤਰ੍ਹਾਂ ਨਾਲ ਜਿਹੜੇ ਵਿਕਟਮ ਹੈਗੇ ਆ ਉਹਨਾਂ ਨੂੰ ਮਤਲਬ ਕਿ ਇਹ ਦਿਖਾ ਰਹੇ ਹੈਗੇ ਆ ਕਿ ਉਹ ਅਗਰੈਸਿਵ ਹੈਗੇ ਆ, ਜਦ ਕਿ ਡੱਲੇਵਾਲ ਸਾਹਿਬ ਦੇ ਅੱਜ ਚੌਂਤੀ ਦਿਨ ਹੋ ਚੱਲੇ ਆ ਉਹਨਾਂ ਦੇ ਮਰਨ ਵਰਤ ਨੂੰ। ਤੇ ਇੱਕ ਤਰ੍ਹਾਂ ਨਾਲ ਪੰਜਾਬ ਸਰਕਾਰ ਦੇ ਜਿਹੜੇ ਚੀਫ ਮਿਨਿਸਟਰ ਹੈਗੇ ਆ ਉਹ ਕਾਫੀ ਹੱਦ ਤੱਕ ਇਸ ਮਾਮਲੇ ਤੇ ਖਾਮੋਸ਼ ਰਹੇ ਆ। ਇੱਕ ਅੱਧਾ ਟਵੀਟ ਉਹਨਾਂ ਦਾ ਆਇਆ ਹੈਗਾ ਸੈਂਟਰ ਪ੍ਰਤੀ ਕਿ ਸੈਂਟਰ ਨੂੰ ਗੱਲ ਸੁਣਨੀ ਚਾਹੀਦੀ ਹੈ ਜਾਂ ਨਹੀਂ, ਪਰ ਜਿੱਥੋਂ ਤੱਕ ਹੋਰ ਸਰਕਾਰ ਦਾ ਸਵਾਲ ਹੈਗਾ, ਸਰਕਾਰ ਬਹੁਤ ਹੱਦ ਤੱਕ ਜਿਸ ਤਰ੍ਹਾਂ ਦੀ ਅਪਰੋਚ ਹੋਣੀ ਚਾਹੀਦੀ ਸੀਗੀ ਪੰਜਾਬ ਸਰਕਾਰ ਦੀ, ਉਹਨਾਂ ਨੇ ਵੀ ਉਹ ਅਪਰੋਚ ਅਪਣਾਈ ਨਹੀਂ। Supreme Court ਬਾਰ-ਬਾਰ ਪੰਜਾਬ ਸਰਕਾਰ ਤੇ ਦਬਾਅ ਬਣਾ ਰਿਹਾ ਹੈਗਾ ਕਿ ਉਹਨਾਂ ਨੂੰ ਜਬਰੀ ਉੱਥੋਂ ਚੁੱਕਿਆ ਜਾਵੇ ਤੇ ਉਹਨਾਂ ਨੂੰ ਹਸਪੀਟਲ ਵਿੱਚ ਦਾਖਲ ਕਰਵਾਇਆ ਜਾ ਸਕੇ, ਤਾਂ ਕਿ ਉਹ ਵੀ ਬਾਪੂ ਸੂਰਤ ਸਿੰਘ ਵਾਂਗੂ ਇੱਕ ਤਰ੍ਹਾਂ ਨਾਲ ਇਹਨਾਂ ਦੇ ਕੰਟਰੋਲ ਥੱਲੇ ਆ ਜਾਣ ਤੇ ਉਹਨਾਂ ਦੇ ਜਿਹੜੀ ਫਾਸਟਿੰਗ ਹੈਗੀ ਆ ਉਹਨੂੰ ਕੰਟਰੋਲ ਕੀਤਾ ਜਾ ਸਕੇ। ਜਦ ਕਿ ਉਹਨਾਂ ਪ੍ਰਤੀ ਲੋਕਾਂ ਦੀ ਹਮਦਰਦੀ ਵੱਧ ਰਹੀ ਹੈਗੀ ਆ। ਇਸੇ ਕਰਕੇ ਕੱਲ੍ਹ ਜਿਹੜਾ ਹੋਣ ਵਾਲਾ ਬੰਦ ਹੈਗਾ ਉਹਨੂੰ ਸਾਰੇ ਪਾਸਿਓਂ ਸਮਰਥਨ ਮਿਲ ਰਿਹਾ ਹੈਗਾ।
ਬਿਲਕੁਲ, Supreme Court ਨੇ ਇਹ ਵੀ ਕਿਹਾ ਨਾ ਕਿ ਇਕੱਤੀ ਤੱਕ ਇਸ ਮਸਲੇ ਦਾ ਹੱਲ ਕਰੋ। ਪੰਜਾਬ ਸਰਕਾਰ ਜਾਂ ਡੀਆਈਜੀ ਮਨਦੀਪ ਸਿੰਘ ਸਿੱਧੂ ਮਿਲਣ ਪਹੁੰਚੇ ਖਨੌਰੀ ਬਾਰਡਰ। ਕੋਸ਼ਿਸ਼ ਹੋ ਰਹੀ ਹੈ ਕਿ ਡੱਲੇਵਾਲ ਸਾਹਿਬ ਨੂੰ ਮਨਾਇਆ ਜਾਵੇ ਕਿਸੇ ਢੰਗ ਨਾਲ। ਉਹਨਾਂ ਦੇ ਨਜ਼ਦੀਕੀਆਂ ਤੇ Supreme Court ਦੇ ਵਿੱਚ ਸਵਾਲ ਉੱਠੇ ਕਿ ਉਹ ਨਹੀਂ ਭੁੱਖ ਹੜਤਾਲ ਖਤਮ ਕਰਨ ਦਿੰਦੇ ਜਾਂ ਉਹਨਾਂ ਨੂੰ ਇਸ ਪਾਸੇ।
ਇਹ ਸੁਖਵਿੰਦਰ ਇਹ ਸੁਖਵਿੰਦਰ ਬਹੁਤ ਬੈਫਲਿੰਗ ਆ ਕਿ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਇਨਵੋਲਵ ਨਹੀਂ ਕੀਤਾ ਜਾ ਰਿਹਾ, ਹਰ ਇਸ਼ੂ ਦੇ ਵਿੱਚ ਪੁਲਿਸ ਨੂੰ ਇਨਵੋਲਵ ਕੀਤਾ ਜਾ ਰਿਹਾ ਹੈਗਾ। ਕੀ ਪੰਜਾਬ ਦੀ ਜਿਹੜੀ ਗਵਰਨਮੈਂਟ ਹੈਗੀ ਉਹ ਪੁਲਿਸ ਰਨ ਕਰ ਰਹੀ ਹੈਗੀ ਕਿ ਸਿਵਲ ਐਡਮਿਨਿਸਟ੍ਰੇਸ਼ਨ ਰਨ ਕਰ ਰਹੀ ਹੈਗੀ?
ਬਿਲਕੁਲ ਸਹੀ ਗੱਲ ਹੈ, ਇਹ ਵੀ ਬਹੁਤ ਵੱਡੇ ਸਵਾਲ ਨੇ। ਪਰ ਡੱਲੇਵਾਲ ਸਾਹਿਬ ਅੜਿੱਗ ਨੇ, ਉਹ ਕਹਿੰਦੇ ਕਿ ਮੈਂ ਤੇ ਭੁੱਖ ਹੜਤਾਲ ਜਾਂ ਮਰਨ ਵਰਤ ਜਿਹੜਾ ਉਹ ਨਹੀਂ ਛੱਡਣਾ, ਆਪਣੀ ਮਰਜ਼ੀ ਨਾਲ ਬੈਠਾ, ਕੋਈ ਕਿਸਾਨ ਲੀਡਰ ਕੋਈ ਉਹਨਾਂ ਤੇ ਕੋਈ ਦਬਾਅ ਨਹੀਂ ਪਾ ਰਿਹਾ। ਸੁਚੇਤ ਨੇ ਫਿਲਹਾਲ ਦੀ ਘੜੀ। ਡੱਲੇਵਾਲ ਸਾਹਿਬ ਦੀ ਸਿਹਤਯਾਬੀ ਦੀ ਕਾਮਨਾ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਆਪਣੇ ਵਿਚਾਰ ਪੰਜਾਬੀ ਚ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋਗੇ। ਸੋ ਸ਼ੁਕਰੀਆ ਤੁਹਾਡਾ ਗਿੱਲ ਸਾਹਿਬ।
Thank you so much, Sukhwinder.